ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚ ਜਿੰਨੇ ਵੀ ਸ਼ਬਦ ਕਠਿਨ ਸ਼ਬਦ ਆ ਰਹੇ ਨੇ, ਜਿਹੜੀਆਂ ਸੰਗਤਾਂ ਸਹਿਜ ਪਾਠ ਘਰਾਂ ਦੇ ਵਿੱਚ ਕਰ ਰਹੀਆਂ ਨੇ ਜਾਂ ਜਿਨ੍ਹਾਂ ਨੇ ਸੰਥਿਆ ਕਰਨੀ ਹੈ ਜਾਂ ਜਿਹੜੇ ਸੰਥਿਆ ਕਰ ਚੁੱਕੇ ਨੇ, ਪਰ ਇਹਨਾਂ ਜਿਹੜੇ ਸ਼ਬਦਾਂ ਦੀ ਸਮਝ ਨਹੀਂ ਆ ਰਹੀ, ਕਿਉਂਕਿ ਜਦੋਂ ਕੋਈ ਵੀ ਸੰਥਿਆ ਕਰਾਉਂਦਾ ਹੈ, ਸੰਥਿਆ ਕਰਨ ਵਾਲਾ ਕਰੀ ਜਾ ਰਿਹਾ ਹੈ, ਕੋਈ ਸ਼ਬਦ ਪੜ੍ਹਿਆ ਪੜ੍ਹ ਲਿਆ, ਜੇ ਸ਼ਬਦ ਕੋਈ ਕਠਿਨ ਆ ਰਿਹਾ ਹੈ, ਜਿਵੇਂ ਜਈਏ ਵਾਲੇ ਸ਼ਬਦ ਆ ਰਹੇ ਨੇ, ਪਰ ਆਪਾਂ ਕਦੇ ਪੁੱਛਿਆ ਨਹੀਂ ਕਿ ਇਹ ਜਈਏ ਵਾਲਾ ਸ਼ਬਦ ਇਸ ਤਰ੍ਹਾਂ ਕਿਵੇਂ ਉਚਾਰਨ ਹੋਵੇਗਾ, ਉਹਦੇ ਅੱਖਰ ਕਿਵੇਂ ਬਣਨਗੇ, ਉਹ ਆਪਾਂ ਕਦੇ ਨਹੀਂ ਪੁੱਛੇ, ਪਰ ਪੜ੍ਹ ਕੇ ਅੱਗੇ ਚਲੇ ਜਾਂਦੇ ਹਾਂ। ਪਰ ਬਾਅਦ ਵਿੱਚ ਆਪਾਂ ਨੂੰ ਜਦੋਂ ਆਪਾਂ ਕੋਈ ਪਾਠ ਕਰਦੇ ਹਾਂ, ਸਹਿਜ ਪਾਠ ਕਰਦੇ ਹਾਂ, ਸ੍ਰੀ ਅਖੰਡ ਪਾਠ ਸਾਹਿਬ ਕਰਦੇ ਹਾਂ, ਉਦੋਂ ਮੁਸ਼ਕਲ ਆਉਂਦੀ ਕਿ ਇਹ ਸ਼ਬਦ ਇਸ ਤਰ੍ਹਾਂ ਕਿਵੇਂ ਬਣਿਆ, ਕਿਵੇਂ ਉਚਾਰਨ ਹੋਵੇਗਾ। ਸੋ ਅਸੀਂ ਗੁਰਬਾਣੀ ਵਿੱਚ ਜਿੰਨੇ ਵੀ ਜਈਏ ਵਾਲੇ ਸ਼ਬਦ ਆ ਰਹੇ ਨੇ, ਅਸੀਂ ਵੀਡੀਓ ਬਣਾ ਬਣਾ ਕੇ ਆਪ ਜੀ ਤੱਕ ਭੇਜ ਰਹੇ ਹਾਂ ਕਿ ਜਿੰਨੀਆਂ ਵੀ ਸੰਗਤਾਂ ਸਾਡੇ ਚੈਨਲ ਦੇ ਨਾਲ ਜੁੜੀਆਂ ਉਹ ਵੀ ਲਾਹਾ ਲੈ ਸਕਣ। ਸੋ ਅੱਜ ਆਪਾਂ ਇਹ ਵਿਚਾਰ ਕਰਨੀ ਹੈ ਕਿ ਜਿੱਥੇ ਵੀ ਸੰਗਤ ਜੀ ਜਈਏ ਕੰਨਾ ਆਉਂਦਾ ਹੈ, ਜਈਏ ਕੰਨਾ ਆ ਰਿਹਾ ਗੁਰਬਾਣੀ ਵਿੱਚ ਕਿਤੇ ਵੀ, ਤੇ ਉਸ ਦਾ ਜਿਹੜਾ ਉਚਾਰਨ ਹੈ ਕਿਵੇਂ ਕਰਨਾ ਹੈ। ਇਹ ਸ਼ਬਦ ਲਿਖੇ ਤੁਸੀਂ ਵੇਖ ਰਹੇ ਹੋ, ਸਾਰੇ ਜਈਏ ਨੂੰ ਕੰਨੇ ਆਏ ਨੇ, ਜਈਏ ਕੰਨਾ, ਜਈਏ ਕੰਨਾ, ਇੱਥੇ ਵੀ ਜਈਏ ਕੰਨਾ। ਜਿੱਥੇ ਵੀ ਗੁਰਬਾਣੀ ਵਿੱਚ ਜਈਏ ਕੰਨਾ ਆਵੇ, ਤੁਸੀਂ ਵੇਖ ਰਹੇ ਹੋ ਨਾ ਕਿ ਜਈਏ ਕੰਨਾ ਆ ਰਿਹਾ, ਉੱਥੇ ਦੋ ਸ਼ਬਦ ਬਣਨਗੇ ਪਹਿਲਾਂ ਉਚਾਰਨ ਕਰਨ ਤੋਂ ਪਹਿਲਾਂ। ਉਹ ਦੋ ਸ਼ਬਦ ਕਿੱਥੇ ਲਾਉਣੇ ਨੇ? ਉਸ ਸ਼ਬਦ ਦੇ ਅਖੀਰ ਤੇ ਲਾਉਂਦੇ ਨੇ, ਜਿੱਥੇ ਸ਼ਬਦ ਮਤਲਬ ਕਿ ਸ਼ਬਦ ਜਿਹਦਾ ਅਖੀਰਲਾ ਹੈ, ਅਖੀਰਲੇ ਪਾਸੇ ਉਹ ਸ਼ਬਦ ਲੱਗਣੇ। ਦੋ ਅੱਖਰ ਕਿਹੜੇ ਨੇ? ਉਹ ਦੋ ਅੱਖਰ ਇਹ ਨੇ, ਈੜੀ ਸਿਹਾਰੀ ਐੜੇ ਕੰਨਾ। ਈੜੀ ਸਿਹਾਰੀ ਐੜੇ ਕੰਨਾ ਉਚਾਰਨ ਕਿਵੇਂ ਕਰਨਾ ਹੈ? ਐੜਾ ਯਈਏ ਕੰਨਾ ਨੰਨੇ ਕੰਨਾ। ਇਸ ਦਾ ਆਪਾਂ ਕੀ ਉਚਾਰਨ ਕਰਦੇ ਹਾਂ? ਇਆਨਾ। ਇਆਨਾ ਕਿਵੇਂ ਬਣ ਗਿਆ? ਹੁਣ ਐੜਾ ਈੜੀ ਸਿਹਾਰੀ ਐੜੇ ਕੰਨਾ ਨੰਨੇ ਕੰਨਾ। ਹੁਣ ਸੰਗਤ ਜੀ ਅਖੀਰ ਤੇ ਨੰਨੇ ਕੰਨਾ ਇੱਥੇ ਆਇਆ, ਇੱਥੇ ਨੰਨੇ ਕੰਨਾ ਅਖੀਰ ਤੇ ਪਾਇਆ ਹੋਇਆ, ਵਿਚਾਲੇ ਸ਼ਬਦ ਲੱਗ ਗਏ ਈੜੀ ਸਿਹਾਰੀ ਐੜੇ ਕੰਨਾ। ਹੁਣ ਇੱਥੇ ਐੜੇ ਕੰਨਾ ਨਹੀਂ ਆਇਆ, ਪਰ ਇੱਥੇ ਜਿਹੜਾ ਜਈਏ ਕੰਨਾ ਇਹਨੇ ਐੜੇ ਕੰਨਾ ਬਣਨਾ। ਜਈ ਵਿੱਚ ਤਿੰਨ ਅੱਖਰ ਨਿਕਲਦੇ ਨੇ, ਊੜਾ ਐੜਾ ਈੜੀ ਕੰਨਾ ਐੜੇ ਕੰਨਾ ਬਣ ਗਿਆ। ਜੇ ਜਈਏ ਨੂੰ ਔਂਕੜ ਹੁੰਦਾ ਇੱਥੇ ਊੜੇ ਔਂਕੜ ਬਣ ਜਾਣਾ ਸੀ, ਜੇ ਸਿਹਾਰੀ ਹੁੰਦੀ ਤੇ ਈੜੀ ਸਿਹਾਰੀ ਬਣ ਜਾਣਾ ਸੀ। ਪਹਿਲਾਂ ਜਿਹੜਾ ਐੜੇ ਕੰਨਾ ਇੱਥੇ ਜਈਏ ਕੰਨਾ ਆ ਰਿਹਾ, ਈੜੀ ਸਿਹਾਰੀ ਐੜੇ ਕੰਨਾ, ਐੜਾ ਪਹਿਲਾਂ ਲੱਗਾ, ਇੱਥੇ ਵੀ ਐੜਾ ਲੱਗਾ। ਈੜੀ ਸਿਹਾਰੀ ਐੜੇ ਕੰਨਾ ਵਿੱਚ ਲਾ ਕੇ ਇਆਨਾ, ਇਆਨਾ ਪਾਠ ਉਚਾਰਨ ਕਰਨਾ ਹੈ। ਅੱਗੇ ਸ਼ਬਦ ਆ ਗਿਆ ਐੜੇ ਕੰਨਾ ਜਈਏ ਕੰਨਾ। ਹੁਣ ਐੜੇ ਕੰਨਾ ਜਈਏ ਕੰਨਾ ਸ਼ਬਦ ਆਇਆ। ਹੁਣ ਆਪਾਂ ਇਹ ਗੱਲ ਕਹਿ ਕੇ ਆਏ ਹਾਂ ਕਿ ਜਿਹੜਾ ਜਈਏ ਕੰਨਾ ਉਹਨੇ ਐੜੇ ਕੰਨਾ ਬਣਨਾ। ਹੁਣ ਇੱਥੇ ਵੀ ਐੜੇ ਕੰਨਾ ਹੈ ਤੇ ਇੱਥੇ ਵੀ ਐੜੇ ਕੰਨਾ ਬਣ ਗਿਆ। ਕੀ ਬਣ ਗਿਆ ਉਚਾਰਨ? ਆ ਆ ਨਹੀਂ। ਜੇ ਆਪਾਂ ਇੱਥੇ ਈੜੀ ਸਿਹਾਰੀ ਨਹੀਂ ਲਾ ਰਹੇ ਤੇ ਉਚਾਰਨ ਬਣਦਾ ਆ ਆ, ਤੇ ਜੇ ਈੜੀ ਸਿਹਾਰੀ ਵਿੱਚ ਪਾ ਕੇ ਉਚਾਰਨ ਕਰ ਰਹੇ ਹਾਂ ਤੇ ਇਸ ਦਾ ਉਚਾਰਨ ਬਣ ਗਿਆ ਆਇਆ। ਉਚਾਰਨ ਬਣ ਗਿਆ ਆਇਆ। ਹੁਣ ਸੰਗਤ ਜੀ, ਤੁਹਾਡੇ ਮਨ ਵਿੱਚ ਇਹ ਸਵਾਲ ਜ਼ਰੂਰ ਆਇਆ ਹੋਵੇਗਾ ਕਿ ਈੜੀ ਸਿਹਾਰੀ ਕਿਵੇਂ ਬਣ ਗਈ। ਮੰਨ ਲਓ ਤੁਸੀਂ ਗੁਰਬਾਣੀ ਵਿੱਚ ਇਹ ਸ਼ਬਦ ਨੂੰ ਕੀ ਪੜ੍ਹਦੇ ਹੋ? ਆਜਾ ਜਾਂ ਆ? ਜੇ ਤਾਂ ਜਈਆ ਬੋਲਦੇ ਹੋ ਫਿਰ ਆਜਾ ਬਣ ਗਿਆ। ਜੇ ਦੋਨੇ ਇੱਥੇ ਇਹਨੂੰ ਕੱਲਾ ਐੜਾ ਕੱਲਾ ਹੀ ਉਚਾਰਨ ਕਰਦੇ ਹੋ, ਈੜੀ ਸਿਹਾਰੀ ਨਹੀਂ ਲਾਉਂਦੇ, ਫਿਰ ਆ ਆ ਬਣ ਗਿਆ। ਪਰ ਆਪਾਂ ਇਸ ਦਾ ਉਚਾਰਨ ਸਾਰੇ ਗ੍ਰੰਥੀ ਸਿੰਘ ਵੀਰ ਭਰਾ ਟਕਸਾਲ ਦੇ ਵਿੱਚ ਜਾਂ ਜਿੰਨੀਆਂ ਵੀ ਸੰਪਰਦਾਵਾਂ ਇਸ ਦਾ ਉਚਾਰਨ ਕਰਦੀਆਂ ਆਇਆ। ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਪਿੰਡਰਾਂ ਵਾਲੇ, ਉਹਨਾਂ ਦੀ ਜਿਹੜੀ ਕਥਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਹ ਨੈੱਟ ਤੇ ਸਾਰੀ ਪਈ, ਤੁਸੀਂ ਸੁਣ ਸਕਦੇ ਹੋ। ਉਚਾਰਨ ਕੀਤਾ ਆਇਆ, ਤੇ ਆਇਆ ਜੇ ਆਪਾਂ ਪੰਜਾਬੀ 'ਚ ਪਾਵਾਂਗੇ ਤੇ ਇਸ ਤਰ੍ਹਾਂ ਪਵੇਗਾ ਐੜੇ ਕੰਨਾ ਈੜੀ ਸਿਹਾਰੀ ਐੜੇ ਕੰਨਾ। ਪਹਿਲਾਂ ਈੜੀ ਸਿਹਾਰੀ ਐੜੇ ਕੰਨਾ ਵਿੱਚ ਪਾਉਣਾ। ਹੁਣ ਜਈਏ ਕੰਨਾ ਨਾ, ਇੱਥੇ ਐੜੇ ਕੰਨਾ ਬਣ ਗਿਆ, ਪਹਿਲਾਂ ਈੜੀ ਸਿਹਾਰੀ ਪਾਉਣੀ ਵਿੱਚ, ਆਇਆ ਉਚਾਰਨ ਹੋਵੇਗਾ। ਇਸੇ ਤਰ੍ਹਾਂ ਇੱਥੇ ਹੈ, ਪਹਿਲਾਂ ਈੜੀ ਸਿਹਾਰੀ ਐੜੇ ਕੰਨਾ ਜਈਏ ਕੰਨਾ ਹੋ ਗਿਆ, ਇਹ ਆਨਾ ਉਚਾਰਨ ਹੋ ਗਿਆ। ਕਿਉਂਕਿ ਜਈਏ ਕੰਨਾ ਜਿਹੜਾ ਹੈ ਉਹ ਸੰਗਤ ਜੀ ਈੜੀ ਸਿਹਾਰੀ ਐੜੇ ਕੰਨਾ ਉਚਾਰਨ ਹੋਣਾ। ਅੱਗੇ ਆ ਗਿਆ ਦੱਦੇ ਸਿਹਾਰੀ ਖੱਖੇ ਕੰਨਾ ਜਈਏ ਕੰਨਾ। ਜੇ ਆਪਾਂ ਜਈਆ ਪੜ੍ਹਦੇ ਹਾਂ ਬਣਦਾ ਦਿਖਾਇਆ, ਪਰ ਦਿਖਾਇਆ ਪਾਠ ਸ਼ੁੱਧ ਨਹੀਂ ਹੈ। ਇੱਥੇ ਕੀ ਬਣੂਗਾ? ਐੜੇ ਕੰਨਾ ਬਣੇਗਾ। ਜਈਏ ਕੰਨਾ ਨਾ ਇੱਥੇ ਤੇ ਐੜੇ ਕੰਨਾ ਬਣੇਗਾ, ਪਰ ਐੜੇ ਕੰਨੇ ਤੋਂ ਪਹਿਲਾਂ ਆਪਾਂ ਇੱਥੇ ਈੜੀ ਸਿਹਾਰੀ ਲਾਉਣੀ ਹੈ। ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੈ, ਕਈ ਵਾਰ ਮਨ ਵਿੱਚ ਸ਼ੰਕਾ ਆ ਜਾਂਦਾ ਹੈ ਕਿ ਗੁਰੂ ਸਾਹਿਬ ਨੂੰ ਸੋਝੀ ਨਹੀਂ ਸੀ ਜਾਂ ਗੁਰੂ ਸਾਹਿਬ ਲਿਖ ਨਹੀਂ ਸਕਦੇ ਸੀ। ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੈ, ਜਿਵੇਂ ਆਪਾਂ ਉਚਾਰਨ ਕਰ ਰਹੇ ਹਾਂ ਉਵੇਂ ਆਪਾਂ ਲਿਖ ਕੇ ਦੱਸਿਆ ਹੋਇਆ ਹੈ।
ਦੱਦੇ ਸਿਹਾਰੀ ਖੱਖੇ ਕੰਨਾ ਜਈਏ ਕੰਨਾ ਆ ਗਿਆ। ਇੱਥੇ ਪਹਿਲਾਂ ਈੜੀ ਸਿਹਾਰੀ ਐੜੇ ਕੰਨਾ ਲਾਉਣਾ। ਲਿਖਿਆ ਹੋਇਆ ਦਿਖਾਇਆ, ਦਿਖਾਇਆ। ਜਿਵੇਂ ਆਪਾਂ ਇਸ ਨੂੰ ਆਜਾ ਨਹੀਂ ਪੜ੍ਹਦੇ ਨਾ, ਨਾ ਆ ਪੜ੍ਹਦੇ ਆ, ਇਹਨੂੰ ਪੜ੍ਹਦੇ ਆਇਆ, ਈੜੀ ਸਿਹਾਰੀ ਐੜੇ ਕੰਨਾ ਆਇਆ ਬਣ ਗਿਆ ਨਾ। ਉਸੇ ਤਰ੍ਹਾਂ ਇਹ ਈੜੀ ਸਿਹਾਰੀ ਐੜੇ ਕੰਨਾ ਉਚਾਰਨ ਹੋਣਾ। ਉਚਾਰਨ ਕਰਨਾ ਦਿਖਾਇਆ, ਦਿਖਾਇਆ ਉਚਾਰਨ ਕਰਨਾ। ਜਿੱਥੇ ਅੱਧਾ ਜਈਆ ਆਉਂਦਾ ਹੈ, ਹੁਣ ਸੰਗਤ ਜੀ ਇੱਥੇ ਨਹੀਂ ਆਪਾਂ ਗੱਲ ਕਰ ਰਹੇ ਜਾਪ ਸਾਹਿਬ ਦੇ ਵਿੱਚ, ਜਾਪ ਸਾਹਿਬ ਦੀ ਸਾਰੀ ਸੰਥਿਆ ਸਿਪਾਈ ਹੋਈ, ਉੱਥੇ ਅੱਧਾ ਜਈਆ ਇੱਥੇ ਵਿਚਾਲੇ ਲਿਖਿਆ ਹੁੰਦਾ, ਵਿਚਾਲੇ ਅੱਧਾ ਜਈਆ। ਇੱਕ ਤਾਂ ਅੱਧਾ ਜਈਆ ਪੈਰ ਵਿੱਚ ਪਾ ਜਾਂਦਾ ਨਾ ਕਈਆਂ ਦੇ, ਪਰ ਉੱਥੇ ਇੱਥੇ ਪੂਰਾ ਲਿਖਿਆ ਹੁੰਦਾ ਹੈ ਜਈਆ ਅੱਧਾ ਵਿਚਾਲੇ, ਜਿੱਥੇ ਜਿਵੇਂ ਆ ਖੱਖਾ ਇੱਥੇ ਜਈਆ ਪਾਇਆ ਹੁੰਦਾ ਇਸ ਤਰ੍ਹਾਂ ਅੱਧਾ, ਉੱਥੇ ਈੜੀ ਸਿਹਾਰੀ ਨਹੀਂ ਲੱਗਦੀ, ਉੱਥੇ ਉਹਨੇ ਐੜੇ ਕੰਨਾ ਹੀ ਬਣਨਾ। ਉਹ ਅਸੀਂ ਜੀ ਵੀਡੀਓ ਸਾਰੀ ਜਾਪ ਸਾਹਿਬ ਦੀ ਪਾਈ ਹੋਈ ਹੈ। ਆ ਇਆਨਾ ਆਇਆ ਦਿਖਾਇਆ, ਇਹ ਗੁਰਬਾਣੀ ਦੇ ਵਿੱਚ ਸਾਰੇ ਸ਼ਬਦ ਆ ਰਹੇ ਨੇ। ਭੁੱਲਾਂ ਦੀ ਮਾਫੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਗੁਰਬਾਣੀ ਦੀ ਸੰਥਿਆ ਵੀ ਲੜੀਵਾਰ ਇਸੇ ਚੈਨਲ ਤੇ ਸੰਗਤ ਜੀ ਚੱਲ ਰਹੀ ਹੈ ਤੇ ਪਲੇਲਿਸਟ ਵੀ ਸਾਰੀ ਸੰਥਿਆ ਪਈ ਹੋਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।